ਇੱਕ ਪਾਸੇ ਲੰਘੇ ਕੱਲ੍ਹ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਨਵੀਂ ਪਾਰਟੀ ਬਣਾਉਣ ਦਾ ਫੈਸਲਾ ਕਰ ਲਿਆ ਗਿਆ। ਨਵੀਂ ਪਾਰਟੀ ਦੀ ਬੁਨਿਆਦੀ ਸਥਿਤੀ ਸਾਹਮਣੇ ਰੱਖ ਦਿੱਤੀ ਹੈ ਕਿ ਕਿਸ ਤਰ੍ਹਾਂ ਇਹ ਨਵੀਂ ਪਾਰਟੀ ਬਣਾਈ ਜਾਵੇਗੀ। ਇੱਕ ਨਵੀਂ ਪਾਰਟੀ ਸਿਰਜਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ, ਪਰ ਇਸ ਪਾਰਟੀ ਦੀ ਨਵੀਂ ਤਿਆਰੀ ਤੋਂ ਬਾਅਦ ਅਚਾਨਕ ਹੁਣ ਇੱਕ ਪੁਰਾਣੀ ਪਾਰਟੀ ਵੱਲ ਵੀ ਇਸ਼ਾਰੇ ਹੋਣ ਲੱਗ ਗਏ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਪੋਜ਼ਿਟ ਇੱਕ ਨਵੀਂ ਪਾਰਟੀ, ਇੱਕ ਨਵੀਂ ਧਿਰ ਸਟੈਂਡ ਕੀਤੀ ਜਾ ਰਹੀ ਹੈ। ਜਿੱਥੇ ਇੱਕ ਪਾਸੇ ਤਾਂ ਪੰਥਕ ਪਾਰਟੀ ਅਖਾਈ ਜਾਣ ਵਾਲੀ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਇਸ ਵੇਲੇ ਵੈਂਟੀਲੇਟਰ ਤੇ ਹੈ, ਉੱਥੇ ਦੂਜੇ ਪਾਸੇ ਇੱਕ ਨਵੀਂ ਪਾਰਟੀ ਦੀ ਹੋਂਦ ਸਰਦਾਰ ਤਰਸੇਮ ਸਿੰਘ ਨੇ ਉਜਾਗਰ ਕਰ ਦਿੱਤੀ ਹੈ। ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਲੰਘੇ ਕੱਲ੍ਹ ਇਸ ਗੱਲ ਵੱਲ ਇਸ਼ਾਰਾ ਕਰ ਗਏ, ਇਸ ਗੱਲ ਬਾਰੇ ਜਾਣਕਾਰੀ ਦੇ ਗਏ ਔਰ ਨਾਲ ਦੀ ਨਾਲ ਹੀ ਇਹ ਚਰਚਾ ਸ਼ੁਰੂ ਹੋ ਗਈ ਕਿ ਹੁਣ ਇੱਕ ਨਵੀਂ ਪਾਰਟੀ ਦੀ ਸਿਰਜਣਾ ਹੋਵੇਗੀ। ਹਾਲਾਂਕਿ ਇਸ ਤੋਂ ਪਹਿਲਾਂ ਇੱਕ ਧੜਾ ਕਿਹਾ ਜਾ ਰਿਹਾ ਸੀ ਇਸ ਨੂੰ, ਇੱਕ ਪੱਖ ਕਿਹਾ ਜਾ ਰਿਹਾ ਸੀ ਇਸ ਨੂੰ, ਪਰ ਹੁਣ ਅਚਾਨਕ ਸਿਆਸੀ ਬੁਨਿਆਦ ਸਾਹਮਣੇ ਆ ਗਈ ਹੈ, ਸਿਆਸੀ ਢਾਂਚਾ ਸਾਹਮਣੇ ਆ ਗਿਆ, ਜਿਸ ਆਧਾਰ ਦੇ ਉੱਤੇ ਇੱਕ ਸਿਆਸੀ ਪਾਰਟੀ ਦੀ ਸਿਰਜਣਾ ਕਰਨ ਨੂੰ ਤਿਆਰ ਹੈ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਵਿੰਗ ਹੈਗਾ ਸਾਰਾ, ਉਸ ਦੇ ਵਿੱਚ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ, ਉਹਨਾਂ ਦੇ ਮਾਤਾ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜ਼ਰੂਰ ਇੱਕ ਇਲੈਕਟੋਰਲ ਸਿਸਟਮ ਦੇ ਵਿੱਚ ਆ ਕੇ, ਚੋਣ ਪ੍ਰਕਿਰਿਆ ਦੇ ਵਿੱਚ ਆ ਕੇ ਤੇ ਚੋਣ ਜਿੱਤੀ ਹੈ। ਉਸੇ ਤਰ੍ਹਾਂ ਸਰਬਜੀਤ ਸਿੰਘ ਖਾਲਸਾ ਨੇ ਵੀ ਇਸੇ ਤਰ੍ਹਾਂ ਚੋਣ ਜਿੱਤੀ ਹੈ, ਪਰ ਇਹ ਦੋਵੇਂ ਚੋਣਾਂ ਜਿੱਤਣ ਦਾ ਕਾਰਨ ਕੁਝ ਹੋਰ ਸੀ। ਦਰਅਸਲ ਇਹਨਾਂ ਦੋਵਾਂ ਇਲੈਕਸ਼ਨਸ ਦੇ ਵਿੱਚ, ਯਾਨੀ ਕਿ ਇਹਨਾਂ ਦੋਵਾਂ ਇਲੈਕਸ਼ਨਸ ਦੇ ਨਤੀਜਿਆਂ ਦੇ ਪਿੱਛੇ ਇੱਕ ਵੱਡਾ ਸੈਂਟੀਮੈਂਟ ਸੀ ਜਿਹੜਾ ਹੋਂਦ ਦੇ ਵਿੱਚ ਆਇਆ ਹੋਇਆ ਸੀ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਉਹ ਸੈਂਟੀਮੈਂਟ ਕੁਝ ਵੱਧ ਕਰਕੇ ਕੰਮ ਕਰ ਰਿਹਾ ਸੀ, ਜਿਸ ਕਾਰਨ ਬਹੁਤ ਬਹੁਮਤ ਜਿਹੜੀ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਵੱਲ ਆਈ ਹੈ। ਵੱਡੀ ਮਾਤਰਾ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਚੋਣ ਜਿੱਤੀ ਹੈ ਔਰ ਦੂਜੇ ਪਾਸੇ ਸਰਬਜੀਤ ਸਿੰਘ ਖਾਲਸਾ, ਉਧਰ ਵੀ ਇੱਕ ਸੈਂਟੀਮੈਂਟ ਕੰਮ ਕਰ ਰਿਹਾ ਸੀ। ਪਰ ਗੱਲ ਇਹ ਹੈ ਕਿ ਸੀਨੀਅਰ ਪੱਤਰਕਾਰ ਹੁਣ ਗੱਲਾਂ ਕਰ ਰਹੇ ਆ ਕਿ ਇਹ ਸੈਂਟੀਮੈਂਟਸ ਜਿਹੜੇ ਨੇ ਇਹ ਇੱਕ ਸਿਆਸੀ ਪਾਰਟੀ ਨੂੰ ਚੱਲਣ ਦੇ ਵਿੱਚ ਮਦਦਗਾਰ ਸਾਬਿਤ ਸ਼ਾਇਦ ਨਾ ਹੋਣ, ਕਿਉਂਕਿ ਇਹ ਸੈਂਟੀਮੈਂਟਸ ਇੱਕ ਵਕਤ ਤੱਕ ਦੇ ਵਲਵਲੇ ਸੀਗੇ ਜੋ ਉਸ ਵੇਲੇ ਉਜਾਗਰ ਹੋਏ ਔਰ ਲੋਕਾਂ ਨੇ ਧੜਾ ਧੜ ਵੋਟਾਂ ਇਹਨਾਂ ਦੋਵਾਂ ਦੇ ਹੱਕ 'ਚ ਪਾਤੀਆਂ। ਪਰ ਦੂਜੇ ਪਾਸੇ ਕੀ ਇਹ ਸੈਂਟੀਮੈਂਟਸ ਇੰਨੇ ਸਟਰੋਂਗ ਹੈਗੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਾਂ ਅੰਮ੍ਰਿਤਪਾਲ ਸਿੰਘ ਦੇ ਸਾਰੇ ਵਿੰਗ ਦੀ ਜਿਹੜੀ ਇਹ ਨਵੀਂ ਪਾਰਟੀ ਹੈ ਉਸ ਨੂੰ ਅਗਾਂਹ ਤੋਰ ਸਕਣ? ਪਾਰਟੀ ਬਣਾਉਣੀ, ਪਾਰਟੀ ਬਣਨੀ ਕੋਈ ਆਪਣੇ ਆਪ 'ਚ ਕੋਈ ਵੱਡੀ ਗੱਲ ਨਹੀਂ ਹੈ, ਇਹ ਇੱਕ ਬਹੁਤ ਹੀ ਸਿੰਪਲ ਪ੍ਰਕਿਰਿਆ ਹੈਗੀ ਹੈ। ਪਰ ਪਾਰਟੀ ਅਗਾਂਹ ਤੋਰਨੀ, ਪਾਰਟੀ ਦੀ ਬੁਨਿਆਦ ਸਟਰੋਂਗ ਕਰਨੀ, ਪਾਰਟੀ ਨੂੰ ਵੱਡੇ ਪੱਧਰ ਤੱਕ ਲਿਜਾਣਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮੁਸ਼ੱਕਤ ਹੈ। ਹਾਲਾਂਕਿ ਜੇ ਆਪਾਂ ਪੰਥਕ ਪਾਰਟੀ ਦੀ ਵੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਤਾਂ ਉਹਦੇ ਪਿੱਛੇ 100 ਸਾਲਾਂ ਦਾ ਇਤਿਹਾਸ ਹੈਗਾ, ਜਿਸ ਇਤਿਹਾਸ ਦੇ ਵਿੱਚੋਂ ਲੰਘ ਕੇ ਪਾਰਟੀ ਨੇ ਪੰਜਾਬ ਦੇ ਵਿੱਚ ਸੱਤਾ ਕਾਇਮ ਵੀ ਕੀਤੀ ਹੋਈ ਹੈ। ਪਰ ਹੁਣ ਪਾਰਟੀ ਜਿਹੜੀ ਹੈ ਉਹ ਨਿਘਾਰ ਦੇ ਵੱਲ ਲਗਾਤਾਰ ਬੜੀ ਤੇਜ਼ ਰਫ਼ਤਾਰ ਦੇ ਨਾਲ ਵੱਧਦੀ ਪਈ ਹੈ। ਖੈਰ, ਦੂਜੇ ਪਾਸੇ ਇੱਕ ਜਿਹੜੀ ਵੱਖਰੀ ਪਾਰਟੀ ਦੀ ਸਿਰਜਣਾ ਆ ਉਸ ਨੂੰ ਲੈ ਕੇ ਚਰਚੇ ਸ਼ੁਰੂ ਹੋ ਗਏ ਨੇ। ਹੁਣ ਕੀ ਇਸ ਪਾਰਟੀ ਦਾ ਮਹੱਤਵ ਪੰਜਾਬ ਦੇ ਹਿੱਤ ਜਾਂ ਫਿਰ ਪੰਥ ਦੇ ਹਿੱਤ ਉਜਾਗਰ ਕਰਨਾ ਹੋਵੇਗਾ, ਜਾਂ ਫਿਰ ਸਿਰਫ ਸਿਆਸੀ ਬੁਨਿਆਦ ਵਿੱਚ, ਸਿਆਸੀ ਢਾਂਚੇ ਵਿੱਚ ਵਿਚਰਨਾ ਹੋਵੇਗਾ ਤਾਂ ਕਿ ਆਪਣੀ ਹੋਂਦ ਸਿਆਸਤਦਾਨ ਦੇ ਤੌਰ ਦੇ ਉੱਤੇ, ਸਿਆਸੀ ਪਾਰਟੀ ਦੇ ਤੌਰ ਦੇ ਉੱਤੇ ਉਜਾਗਰ ਕੀਤੀ ਜਾ ਸਕੇ। ਹੁਣ ਦੋ ਚੀਜ਼ਾਂ ਵਾਪਰਦੀਆਂ ਨੇ। ਜ਼ਾਹਿਰ ਤੌਰ ਦੇ ਉੱਤੇ ਸਿਆਸਤਦਾਨ ਜਿਹੜੇ ਨੇ ਉਹ ਜਾਂ ਤਾਂ ਮਸਲਿਆਂ ਤੇ ਇਸ਼ੂਜ਼ ਨਾਲ ਸੁਹਿਰਦ ਹੁੰਦੇ ਨੇ ਜਾਂ ਫਿਰ ਸਿਆਸਤ ਨਾਲ ਸੁਹਿਰਦ ਹੁੰਦੇ ਨੇ। ਹੁਣ ਸਵਾਲ ਇਹ ਹੈ ਕਿ ਜਿਹੜੀ ਇਹ ਨਵੀਂ ਪਾਰਟੀ ਬਣੇਗੀ, ਇਸ ਦੇ ਵਿੱਚ ਵਿਚਰਨ ਵਾਲੇ ਜਿਹੜੇ ਸਿਆਸਤਦਾਨ ਹੋਣਗੇ, ਪੰਥਕ ਆਗੂ ਨਹੀਂ ਕਵਾਂਗੇ, ਸਿਆਸਤਦਾਨ ਹੋਣਗੇ, ਕਿਉਂਕਿ ਸਿਆਸਤ ਵਿੱਚ ਪੈਰ ਧਰ ਲਿਆ, ਸਿਆਸੀ ਪਾਰਟੀ ਬਣਾਉਣ ਦੀ ਗੱਲ ਕਰ ਲਈ ਹੈ। ਜਦੋਂ ਸਿਆਸੀ ਪਾਰਟੀ ਬਣਾਈ ਦਿੱਤੀ ਹੈ ਤੇ ਉਦੋਂ ਫਿਰ ਉਹ ਸਿਆਸੀ ਆਗੂ ਹੀ ਹੋਣਗੇ ਜਾਂ ਸਿਆਸੀ ਲੀਡਰ ਹੋ ਸਕਦੇ ਆ। ਤੇ ਜ਼ਾਹਿਰਤਨ ਜੇ ਸਿਆਸੀ ਲੀਡਰ ਨੇ, ਜਾਂ ਤਾਂ ਉਹਨਾਂ ਦਾ ਫਿਰ ਸਿਆਸੀ ਰੁਝਾਨ ਹੋਵੇਗਾ, ਜਾਂ ਫਿਰ ਉਹ ਰਾਜਸੀ ਪ੍ਰਬੰਧਾਂ ਦੇ ਆਧਾਰ ਦੇ ਉੱਤੇ ਗੱਲ ਕਰਨਗੇ, ਜਾਂ ਫਿਰ ਉਹ ਇਸ਼ੂਜ਼ ਦੇ ਉੱਤੇ, ਭਾਵੇਂ ਉਹ ਪੰਥਕ ਏਜੰਡੇ ਕਿਉਂ ਨਾ ਹੋਣ, ਇਹਨਾਂ ਇਸ਼ੂਜ਼ ਦੇ ਉੱਤੇ ਗੱਲ ਕਰਨਗੇ। ਪਰ ਜਦੋਂ ਪੰਜਾਬ 'ਚ ਵਿਚਰਨਾ ਹੋਵੇਗਾ, ਸਿਰਫ ਪੰਥਕ ਮਸਲਿਆਂ ਦੇ ਨਾਲ ਵਿਚਰਿਆ ਨਹੀਂ ਜਾਵੇਗਾ, ਇਸ ਤੋਂ ਅਲੱਗਾ ਵੀ ਵੱਡੇ ਪੱਧਰ ਦੇ ਉੱਤੇ ਵਿਚਰਨਾ ਹੋਵੇਗਾ, ਜਿਸ ਦੇ ਵਿੱਚ ਪੰਜਾਬ ਦੇ ਆਪਣੇ ਬੁਨਿਆਦੀ ਮੁੱਦੇ ਵੀ ਆਉਂਦੇ ਨੇ, ਜੀਓਗ੍ਰਾਫੀਕਲ ਮੁੱਦੇ ਵੀ ਆਉਂਦੇ ਨੇ, ਪੋਲੀਟੀਕਲ ਮੁੱਦੇ ਵੀ ਆਉਂਦੇ ਨੇ ਔਰ ਨਾਲ ਦੀ ਨਾਲ ਸੋਸ਼ਲ ਇਸ਼ੂਜ਼ ਵੀ ਆਉਂਦੇ ਨੇ। ਉਹਨਾਂ ਦੇ ਨਾਲ ਨਜਿੱਠਣਾ ਹੋਵੇਗਾ, ਕ੍ਰਿਮੀਨਲ ਪ੍ਰੋਸੀਜਰ ਨੂੰ ਧਿਆਨ ਵਿੱਚ ਰੱਖਣਾ ਹੋਵੇਗਾ। ਇਹ ਸਾਰਾ ਕੁਝ ਲੰਘ ਕੇ ਇੱਕ ਸਿਆਸਤ ਜਿਹੜੀ ਹੈ, ਇੱਕ ਸਿਆਸੀ ਪਾਰਟੀ ਜਿਹੜੀ ਹੈ ਉਹ ਵਿਚਰ ਸਕੇਗੀ ਤੇ ਇਹ ਵੀ ਚੀਜ਼ਾਂ ਬੁਨਿਆਦੀ ਤੌਰ ਦੇ ਉੱਤੇ ਧਿਆਨ ਦੇ ਵਿੱਚ ਰੱਖਣੀਆਂ ਹੋਣਗੀਆਂ। ਹਾਲਾਂਕਿ ਸੀਨੀਅਰ ਪੱਤਰਕਾਰ ਵਾਰ-ਵਾਰ ਕਹਿੰਦੇ ਨੇ ਕਿ ਵੱਖ-ਵੱਖ ਸਿਆਸੀ ਪਾਰਟੀਆਂ ਹੋਂਦ ਵਿੱਚ ਆਈਆਂ, ਅਕਾਲੀ ਦਲ ਦੇ ਪਿੱਛੇ ਇੱਕ ਵੱਡਾ ਸਟੈਂਡ ਸੀ, ਇੱਕ ਵੱਡੀ ਸੋਚ ਸੀ, ਇੱਕ ਵੱਡੀ ਵਿਜ਼ਨ, ਇੱਕ ਸਿਆਸੀ ਸ਼ਕਤੀ ਸੀ। ਉਸੇ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਪਿੱਛੇ ਸੀ। ਈਵਨ ਅਰਵਿੰਦ ਕੇਜਰੀਵਾਲ ਬਾਰੇ ਵੀ ਜ਼ਿਕਰ ਕੀਤਾ ਜਾਂਦਾ ਕਿ ਅਰਵਿੰਦ ਕੇਜਰੀਵਾਲ ਨੇ ਵੀ ਜਦੋਂ ਇਹ ਦੇਖਿਆ ਸੀ ਕਿ ਉਹਨਾਂ ਦੇ ਕੋਲ ਵਿਜ਼ਨ ਆ ਗਿਆ ਹੋਇਆ, ਉਹਨਾਂ ਕੋਲ ਇੱਕ ਤਰੀਕਾ ਹੈਗਾ, ਕਰਪਸ਼ਨ ਦੇ ਖਿਲਾਫ ਖੜੇ ਹੋਏ ਹੈ, ਉਹਨਾਂ ਨੇ ਆਪਣੇ ਪ੍ਰਚਾਰ ਕੀਤੇ, ਪ੍ਰਚਾਰ ਦੇ ਵਿੱਚ ਉਹਨਾਂ ਨੂੰ ਵੱਡਾ ਹੁੰਗਾਰਾ ਵੀ ਮਿਲਿਆ, ਪਰ ਜਦੋਂ ਸਿਆਸੀ ਚੋਣਾਂ ਨਜ਼ਦੀਕ ਆਈਆਂ, ਜਦੋਂ ਚੋਣ ਦਾ ਮਾਹੌਲ ਬਣਿਆ, ਉਦੋਂ ਉਹਨਾਂ ਨੇ ਆਪਣੀ ਪਾਰਟੀ ਬਣਾ ਲਈ ਔਰ ਉਹਨਾਂ ਨੇ ਗਰਮ ਲੋਹੇ ਤੇ ਰੱਖ ਕੇ ਸੋਟਾ ਮਾਰਿਆ। ਉਹੀ ਚੀਜ਼ ਐਂ ਲੱਗਦਾ ਜਿਵੇਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਇਹ ਵਿੰਗ ਹੈ ਉਹ ਕਰਦਾ ਨਜ਼ਰ ਆ ਰਿਹਾ। ਹੋ ਸਕਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਵਿੰਗ ਜਿਹੜਾ ਉਹ ਜ਼ਿਆਦਾ ਬੋਚ-ਬੋਚ ਕੇ ਪੱਬ ਧਰੇ, ਪਰ ਤਾਂ ਵੀ ਇੱਕ ਵੱਖਰਾ ਖਲਾਅ ਤਾਂ ਪੈਦਾ ਹੋ ਹੀ ਗਿਆ ਸੀ। ਉਸ ਖਲਾਅ ਦੇ ਵਿੱਚ ਇਸ ਪਾਰਟੀ ਦਾ ਹੋਣਾ ਵੀ ਲਾਜ਼ਮੀ ਹੋ ਹੀ ਗਿਆ ਸੀਗਾ। ਇਸ ਨਵੀਂ ਧਿਰ ਦਾ, ਇਸ ਨਵੀਂ ਪਾਰਟੀ ਦਾ ਮੌਜੂਦਾ ਸਥਿਤੀ ਦੇ ਵਿੱਚ ਵਿਚਰ ਰਹੀ ਅਕਾਲੀ ਦਲ ਦੇ ਉੱਤੇ ਕੀ ਅਸਰ ਪਵੇਗਾ, ਵੱਡਾ ਸਵਾਲ ਤਾਂ ਇਹ ਬਣਦਾ ਹੈ ਕਿ ਸੁਖਬੀਰ ਬਾਦਲ ਸਮੇਂ ਦੀ ਤੀਵਰਤਾ ਦੇ ਨਾਲ ਜੂਝ ਕੇ ਤੇ ਅੱਗੇ ਲੰਘ ਜਾਣਗੇ ਔਰ ਪਾਰਟੀ ਨੂੰ ਦੁਬਾਰਾ ਖੜਾ ਕਰ ਦੇਣਗੇ, ਜਾਂ ਫਿਰ ਜਿਹੜੀ ਇਹ ਨਵੀਂ ਪਾਰਟੀ ਬਣਦੀ ਪਈ ਹੈ ਇਹ 100 ਸਾਲ ਪੁਰਾਣੀ ਪਾਰਟੀ ਨੂੰ ਪਿੱਛੇ ਛੱਡ ਦੇਵੇਗੀ। ਵੇਖਣਾ ਹੋਵੇਗਾ ਕੀ ਕੁਝ ਹੁੰਦਾ, ਆਉਣ ਵਾਲਾ ਸਮਾਂ ਕੀ ਕੁਝ ਲੈ ਕੇ ਆਉਂਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।